ਸਤਿ ਸ਼੍ਰੀ ਅਕਾਲ ਜੀ ਸਵਾਗਤ ਕਰਦਾ ਹਾਂ ਅੱਜ ਦੇ ਨੀਰ ਬਲੌਗ ਦੇ ਵਿੱਚ ਅੱਜ ਆਪਾਂ ਪਹੁੰਚੇ ਆਂ ਸ੍ਰੀ ਨੌਵ ਕੰਪਲ ਰਾਜਾ ਸਾਹਿਬ ਰਾਜਾ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਉਂਦੇ ਆਂ ਅੰਦਰ ਦਰਗਾਹ ਦੇ ਦੇਖੋ ਮੰਦਿਰ ਰਾਜਾ ਸਾਹਿਬ ਦਾ ਆਉਣ ਤੱਕ ਜੋੜੇ ਰਹੇ ਰੌਂਗ ਦੇ ਨਾਲ ਲੋਕਾਂ ਦੀ ਇੱਥੇ ਬਹੁਤ ਸਰਦਾ ਲੋਕਾਂ ਦੇ ਜਿਨ੍ਹਾਂ ਦੇ ਬਾਹਰ ਜਾਣ ਦੇ ਕੰਮ ਨਹੀਂ ਬਣਦੇ ਬਹੁਤ ਲੋਕ ਇੱਥੇ ਜਹਾਜ਼ ਦੇ ਖਡਾਉਣੇ ਕਹਿ ਦਿੰਦੇ ਆਪਾਂ ਉਹ ਇੱਥੇ ਦਰਗਾਹ ਤੇ ਚੜਾ ਕੇ ਜਾਂਦੇ ਨੇ ਹੋਰ ਬਹੁਤ ਤਰ੍ਹਾਂ ਦੇ ਲੋਕਾਂ ਦੇ ਕੰਮ ਇੱਥੇ ਆ ਕੇ ਬਣੇ ਨੇ ਰਾਜਾ ਸਾਉਦੀ ਤੋਰੀ ਖਟਖਟ ਕੜਾਤੋਂ ਦਿਨ ਤੋਂ 4 ਕਿਲੋਮੀਟਰ ਦੀ ਜੋਲੀ ਤਾ

ਬਹੁਤ ਤੇ ਬਾਬੇ ਦੇ ਦਾਤ ਕੋ ਖੁਸ਼ੀਆਂ ਪਾਉਂਦਾ ਹੈ ਰੌਜੀ ਅਗਲਾ ਤੇਰੀ ਜੜੀਆ ਇਹ ਲੱਗੇਆ ਦਰਬਾਰ ਹੱਜੇ ਇਹ ਲੱਗੇਆ ਦਰਬਾਰ ਦੇ ਵਿੱਚ ਖੰਡਾ ਧੂਕੇ ਬਾਬਾ ਤਾਰਾ ਸਿੰਘ ਵਾਹ ਆਪਣੇ ਸੂਰ ਵੀ ਬਚਨ ਕੇ ਭਲੀ ਯੋਧਿਆਂ ਉਹਨਾਂ ਭੂਜਾਂ ਸੋਨਰ ਵੰਗਾਰ ਕੇ ਲੜਕਾਰ ਕੇ ਕੁਝ ਇਹੋ ਆਉਸੋ ਅਚਦਾ ਬਿਲੋਂ ਤਾਂ ਪਸੰਦਾ ਹੋਵੇਗਾ ਵੀਡੀਓ ਨੂੰ ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਹੋਰ ਮੈਨੇ ਮੇਰਾ ਬਲੌਗ ਲਿਖੰ데요 ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਥੈਂਕ ਯੂ